ਦੋਸਤੋ, ਇਹ ਉਹ 52 ਥੰਮਾਂ ਵਾਲਾ ਕਿਲ੍ਹਾ ਜਿੱਥੇ ਕਿ ਰਾਜਿਆਂ ਨੂੰ ਬੰਦੀ ਬਣਾ ਕੇ ਰੱਖਿਆ ਜਾਂਦਾ ਸੀ, ਉਹਨਾਂ ਥੰਮਾਂ ਦੇ ਨਾਲ ਸੰਗਲ ਪਾ ਕੇ। ਤੁਸੀਂ ਵੇਖ ਸਕਦੇ ਹੋ ਕਲਾ ਦਾ ਅਦਭੁਤ ਨਮੂਨਾ, ਸਦਕੇ ਉਹਨਾਂ ਕਾਰੀਗਰਾਂ ਦੇ। ਇੰਨੀ ਜ਼ਿਆਦਾ ਪਕਾਈ, ਇੰਨੀਆਂ ਪੁਰਾਤਨ ਇਮਾਰਤਾਂ ਉਸੇ ਤਰ੍ਹਾਂ ਹੀ ਹਜ਼ਾਰਾਂ ਸਾਲ ਪੁਰਾਣੀਆਂ। ਇਹ ਉਹ ਥੰਮ੍ਹ ਜਿਨ੍ਹਾਂ ਦੇ ਨਾਲ ਸੰਗਲ ਪਾ ਕੇ ਰਾਜਿਆਂ ਨੂੰ ਕੈਦ ਕਰਕੇ ਰੱਖਿਆ ਜਾਂਦਾ ਸੀ। ਸੋ ਆਪ ਦੇਖ ਸਕਦੇ ਜੋ ਉਸੇ ਤਰ੍ਹਾਂ ਹੀ ਖੜ੍ਹੇ ਥੰਮ੍ਹ, ਸਿੱਲਾਂ ਦੇ ਨਾਲ ਛੱਤਾਂ ਪਈਆਂ ਹੋਈਆਂ। ਅਸ਼ ਅਸ਼ ਕਰ ਉੱਠਦਾ ਦਿਲ ਜਦੋਂ ਇਹ ਚੀਜ਼ਾਂ ਵੇਖੀਆਂ ਪੁਰਾਤਨ।